ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ ਆ
ਖੁਸ਼ੀਆਂ ਦੇ ਜਗ੍ਹਾ ਰਹਿ ਜਾਵੇ, ਫਤਿਹ ਪਾਵੇ, ਸ਼ਹੀਦਾਂ ਨੂੰ ਭਾਵੇ। ਸਤਿ ਸ੍ਰੀ ਅਕਾਲ, ਵਰ ਵਰ ਅਕਾਲ, ਦੇਗ ਤੇਗ ਫਤਿਹ, ਮੈਦਾਨ ਹਰ ਦੀਵਾਨ ਫਤਿਹ।
ਸਤਿ ਸ੍ਰੀ ਅਕਾਲ। ਦੇਖ ਤੇਗ ਫਤਿਹ, ਪੰਥ ਕੀ ਫਤਿਹ। ਤੇ ਅੱਜ ਆਪਾਂ ਜਾ ਰਹੇ ਹਾਂ ਜੀ ਤੱਲਣ, ਬਾਬਾ ਨਿਹਾਲ ਸਿੰਘ ਦੇ ਚੱਲਦਾ ਮੇਲਾ, ਤੇ ਬਿਲਕੁਲ ਤੱਲਣ ਮੋੜ ਤੇ ਪਹੁੰਚੇ ਹੋਏ ਆ। ਦੇਖੋ ਸਜਾਵਟਾਂ ਹੋਈਆਂ ਆ ਤੇ ਕੱਲ੍ਹ ਨੂੰ ਮੇਨ ਮੇਲਾ, ਕਿਉਂ ਵੀ ਇਦਾਂ ਹੀ ਆ?
ਹਾਂਜੀ ਹਾਂਜੀ ਬਾਬਾ ਜੀ,
ਤੇ ਕੱਲ੍ਹ ਨੂੰ ਲਾਉਣੀ ਆ ਛਬੀਲ, ਤੇ ਉਹਦੀ ਸ਼ਰਦਾਈਆਂ ਦੀ ਵੀ ਲੱਗਣੀ ਆ ਛਬੀਲ ਤੇ ਜਲ ਦੀ ਵੀ ਲੱਗਣੀ ਆ ਛਬੀਲ।
ਸ਼ਰਧਾਈਆਂ ਦੀ।
ਤੇ ਉਹ ਲਈ ਜਾ ਰਹੇ ਆ ਆਪਾਂ ਜਿੱਥੇ ਆਪਣਾ ਜਗ੍ਹਾ ਛਬੀਲ ਲਾਉਣੀ ਆ, ਉਹਦੀ ਸੈਟਿੰਗ ਸ਼ੂਟਿੰਗ ਕਰਨ। ਤੇ ਆਪਣਾ ਵੀਰ ਢਿੱਲੋਂ, ਰਮਨ ਹਨਾ, ਉਹ ਵੀ ਸਾਰੇ ਆ ਰਹੇ ਆ, ਜੱਟ ਹੁਣੀ ਵੀ, ਤੇ ਚੱਲਦੇ ਆ।
ਹਾਂਜੀ ਹਾਂਜੀ ਸਾਰੇ ਸ਼ਾਂਤ ਰਹੋ ਮੇਰੇ ਬਾਬਾ।
ਲਓ ਜੀ, ਆਪਾਂ ਪਹੁੰਚ ਗਏ ਨਹਿਰਵਾਲ ਦੀ ਬੈਕ ਸਾਈਡ ਦੀ, ਬਿਲਕੁਲ ਗੁਰਦੁਆਰਾ ਸਾਹਿਬ ਦੇ ਬਾਹਰ, ਤੇ ਬਹੁਤ ਸੋਹਣਾ ਸਜਾਇਆ ਹੋਇਆ ਗੁਰੂ ਘਰ ਤੇ ਸੰਗਤਾਂ ਨਾਲ ਸਤਵੀਰ ਸਿੰਘ ਜੀ, ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਖਾਲਸਾ। ਹਾਂਜੀ ਬਾਬਾ ਜੀ, ਨਾਲੇ ਨਾਮ ਬੋਲੀ ਜਾਓ, ਨਾਲੇ ਫਤਿਹ ਵਜਾਈ ਜਾਓ। ਹਾਂਜੀ, ਇਹ ਸਾਡੇ ਭਾਬਜਲ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪਿਆਰਿਓ, ਉਹ ਪਿੱਛੇ ਵੀ ਦੋ ਸਿੰਘ ਬੈਠੇ ਹੈਂ।
ਖਾਲਸਾ ਵਾਹਿਗੁਰੂ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਧਰ ਸੁਖਜਿੰਦਰ ਸਿੰਘ ਤੇ ਕਮਲਜੀਤ ਸਿੰਘ ਜੋੜੀ ਬੈਠੀ ਪਿੱਛੇ, ਤੇ ਇੱਧਰ ਸਹੀ ਆ, ਸਹੀ ਆ।
ਹੰਸਾ ਜੀ। ਹਾਂ
ਤੇ ਆਪਾਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਕੋਲ ਪਹੁੰਚ ਗਏ, ਪਾਰਕਿੰਗ 'ਚ ਲਾ ਕੇ ਗੱਡੀ ਸਾਈਡ ਤੇ। ਤੇ ਇੱਧਰ ਵੀ ਦੇਖ ਲਓ ਜੀ, ਆ ਹੋ ਰਹੀ ਲੰਗਰਾਂ ਦੀ ਤਿਆਰੀ, ਸਵੇਰ ਨੂੰ ਲੰਗਰ ਬਹੁਤ ਲੱਗੇ ਹੋਣੇ ਆ। ਚਲੋ ਬਾਬਾ ਜੀ ਲੈ ਚਲੋ ਅੱਗੇ, ਖੁੱਲ੍ਹਾ ਹੀ ਹੁਣ ਤਾਂ ਗੇਟ। ਤੇ ਆਪਾਂ ਆਪਣੇ ਜਿੱਥੇ ਟਿਕਾਣਾ ਆ ਉਹਨੂੰ ਦੇਖੀਏ ਕੀ ਹਿਸਾਬ ਕਿਤਾਬ ਆ, ਲਾਈਏ ਟੈਂਟ ਟੁੰਟ ਸੈੱਟ ਕਰਕੇ, ਕਿਉਂ ਜੀ?
ਜੀ ਜੀ
ਹਾਂ, ਤਿਆਰੀਆਂ ਪੂਰੀਆਂ ਸਵੇਰ ਦੀ, ਸਵੇਰ ਦੀ।
ਬਿਲਕੁਲ ਬਿਲਕੁਲ, ਸਵੇਰ ਦੀ ਤਿਆਰੀ ਕਰੀਏ।
ਬਾਬਾ ਜੀ ਆਹ ਦੇਖੋ ਲੰਗਰ ਦੀਆਂ ਤਿਆਰੀਆਂ, ਟਰਾਲੀਆਂ ਫਿੱਟ ਹੋ ਗਈਆਂ, ਆਹ ਦੇਖ ਲਓ। ਤੇ ਇੱਥੇ ਪਾਰਕਿੰਗ ਆ, ਇੱਥੇ ਲਾ ਦਈਏ ਸਾਈਡ ਤੇ ਗੱਡੀ।
ਉਹ ਲੈ ਲਈ ਆਪਾਂ।
ਆਹ ਖੁੱਲ੍ਹਾ ਹੀ ਉਦੋਂ ਤਾਂ, ਹੁਣ ਤਾਂ ਉੱਥੇ ਲੈ ਚਲੋ, ਉੱਥੇ ਲਾਉਣਾ ਆਪਾਂ, ਉਹ ਕੰਧ ਦੇ ਨਾਲ ਗੇਟ ਦੇ ਬਿਲਕੁਲ ਸਾਹਮਣੇ ਉੱਥੇ ਭਾ ਖੜਾ ਹੋਣਾ ਆ। ਲਓ ਜੀ, ਇੱਧਰ ਪਾਰਕਿੰਗ ਆ, ਤਾਂ ਇੱਥੇ ਆਪਣੀ ਲੱਗਣੀ ਹੈ ਛਬੀਲ ਸਵੇਰ ਨੂੰ, ਬਿਲਕੁਲ ਪਾਰਕਿੰਗ ਦੇ ਗੇਟ ਦੇ ਨਾਲ। ਤੇ ਆਹ ਜਿੰਨੇ ਟੈਂਟ ਲੱਗੇ ਸਾਰੇ ਲੰਗਰਾਂ ਦੇ ਆ, ਤੇ ਸਵੇਰ ਨੂੰ ਬਹੁਤ ਰੌਣਕਾਂ ਹੋਣੀਆਂ, ਸਾਰੀਆਂ ਦਿਖਾਵਾਂਗੇ। ਹੁਣ ਵੀ ਬਹੁਤ ਸਾਰੀ ਸੰਗਤ ਜਿਹੜੀ ਆ ਰਹੀ ਆ ਦਰਸ਼ਨ ਮੇਲੇ ਕਰਨ ਮਹਾਰਾਜ ਦੇ। ਕੱਲ੍ਹ ਨੂੰ ਅਖੰਡ ਪਾਠ ਸਾਹਿਬ ਦੇ ਪਾਏ ਜਾਣੇ ਭੋਗ, ਤੇ ਨਾਲੇ ਮੇਲਾ ਦਿਖਾਵਾਂਗੇ ਤੁਹਾਨੂੰ। ਤੇ ਇੱਧਰ ਆਪਣੀ ਫੌਜ ਵੀ ਉਤਰ ਕੇ ਗੱਡੀ 'ਚੋਂ ਆ ਗਈ ਆ ਬਾਹਰ। ਆਹ ਦੇਖੋ, ਆਹ ਬਾਈ ਹੁਣੀ ਕਰੀ ਜਾਂਦੇ ਛਬੀਲ ਦੀਆਂ ਤਿਆਰੀਆਂ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੋਰ ਤਿਆਰੀਆਂ ਬੋਲਿਆ ਹੈਂ?
ਹਾਂਜੀ ਹਾਂਜੀ ਬਾਬਾ ਜੀ, ਫੁੱਲ ਆ ਜੀ।
ਸਵੇਰ ਨੂੰ ਬਈ ਠੰਡੇ ਕਰ ਦਿਓਗੇ ਸੰਗਤ ਨੂੰ, ਹੈਂ?
ਹਾਂਜੀ ਹਾਂਜੀ, ਪੂਰੇ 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 ਜੀ ਪੂਰੇ।
ਕਿਆ ਠੰਡੇ ਤੇ ਮਿੱਠੇ, ਕਿਆ ਬਾਤ ਆ। ਤੇ ਢਿੱਲੋਂ ਸਾਹਿਬ ਆਪਣੇ ਆ ਰਹੇ ਹਲੇ ਹਨਾ?
ਹਾਂਜੀ, ਉਹ ਆਉਂਦੇ ਪਏ।
ਲੈ ਢਿੱਲੋਂ ਬਾਈ ਤੇ ਆਪਣਾ ਰਮਨ ਬਾਈ ਆਉਂਦਾ ਆ, ਉਹਨਾਂ ਨੂੰ ਵੀ ਮਿਲਾਉਣੇ ਆ। ਤੇ ਇੱਧਰ ਬਾਕੀ ਫੌਜ ਵੀ ਆ ਗਈ ਆ। ਹਾਂਜੀ ਪਹੁੰਚ ਗਏ ਆ?
ਹਾਂਜੀ ਪਿਆਰਿਓ, ਪਹੁੰਚ ਗਏ, ਪਹੁੰਚ ਗਏ, ਕਦੋਂ ਦੇ ਪਹੁੰਚੇ, ਤੁਸੀਂ ਲੇਟ ਆਏ ਆ।
ਅੱਛਾ ਮੈਂ ਅੱਛਾ ਮੈਂ ਲੇਟ ਆਇਆ, ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ।
ਤੇ ਆ ਆ ਗਿਆ ਆਪਣਾ ਢਿੱਲੋਂ ਬਾਈ। ਕਿੱਦਾਂ ਬਾਈ, ਆ ਗਏ ਆ?
ਬਹੁਤ ਵਧੀਆ ਜੀ। ਹਾਂਜੀ ਹਾਂਜੀ,
ਪਹੁੰਚ ਗਏ ਆ? ਸਵੇਰ ਦੇ ਸੇਵਾ ਤੇ ਲੱਗੇ ਆ ਬਾਈ ਹੁਣੀ। ਤੇ ਉਹਨੂੰ ਵੀ ਕੱਢ ਲਓ ਵਿਚਾਰੇ ਨੂੰ, ਡਰਾਈਵਰ ਸਾਹਿਬ ਨੂੰ।
ਤੇ ਇੱਧਰ ਇੱਕ ਬੰਦਾ ਸਾਡਾ ਹੋਰ ਰਮਨ ਬਾਈ ਵੀ ਆ ਗਿਆ ਸਾਡਾ। ਰਮਨ ਕਿੱਦਾਂ ਵਾ, ਪਹੁੰਚ ਗਏ ਆ? ਨਹੀਂ ਨਹੀਂ ਯਾਰ, ਬਲੌਗ ਬਣਾ ਰਹੇ ਆ ਬਾਈ। ਇਹ ਬਾਈ ਰਮਨ ਆਪਣਾ ਰਾਮਾ ਮੰਡੀ ਤੋਂ। ਤੇ ਇੱਧਰ ਫੌਜਾਂ ਸਾਰੀਆਂ ਤਿਆਰ ਵਰ ਤਿਆਰ। ਲਓ ਜੀ, ਬਾਈ ਆਪਣੇ ਆ ਗਏ ਆ ਦੋਨੇ ਹੀ, ਰਜਿੰਦਰ ਸਿੰਘ ਸੈਲਡ ਮਾਸਟਰ ਤੋਂ ਸਾਡੇ ਬਾਈ ਹੁਣੀ ਆ ਗਏ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈਣ ਟੈਂਕਰ ਹੋਰ ਜੀ ਤਿਆਰੀਆਂ ਫੋਲਿਆ, ਦੇਖ ਲਓ ਟੈਂਕਰ ਲੈ ਆਂਦਾ ਪਾਣੀ ਦਾ ਭਰ ਕੇ। ਆ ਜਾਓ, ਉਤਰਿਆ ਬਾਬਾ ਜੀ, ਆ ਜਾਓ। ਨਾਲ ਹੋਰ ਜਿਹੜੇ ਕੰਮ ਆ ਉਹ ਕਰਾਓ, ਬੈਠਣ ਨੂੰ ਨਹੀਂ ਸੱਦੇ ਤੁਹਾਨੂੰ। ਚਲੋ ਚਲੋ, ਸ਼ਾਬਾਸ਼।
ਟਰਾਲੀ ਅੰਦਰ ਵਾੜ ਕੇ ਤੇ ਬੰਦ ਦੇਣਾ ਆ।
ਓਏ ਟਰਾਲੀ ਆਪਣੀ ਲੱਗ ਗਈ ਆ ਛਬੀਲ ਲਈ, ਟੈਂਕਰ ਬਾਈ ਹੁਣੀ ਲੈ ਆਏ ਆ ਤੇ ਇਹਨੂੰ ਵੀ ਲਾਉਣੇ ਆ ਪਰਲੀ ਸਾਈਡ ਤੇ। ਬਾਬਾ ਜੀ ਲਾਓ ਲਾਓ ਸਾਈਡ ਤੇ ਆ, ਘੁਮਾ ਕੇ ਲੈ ਕੇ ਆਓ ਬਾਬਾ ਜੀ ਚੌਂਕ ਦੇ ਉੱਪਰ ਦੀ। ਚਲਾਨ ਕਰਾਉਣਾ ਤੁਸੀਂ ਅੱਜ?
ਜਾਣ ਦੇ, ਜਾਣ ਦੇ, ਜਾਣ ਦੇ ਪਿੱਛੇ ਨੂੰ।
ਹਾਂਜੀ, ਤੁਸੀਂ ਕੰਮ ਕਰ ਲਓ ਕੋਈ, ਸਾਰੇ ਖੜੇ ਰਹਿਣਾ ਤੁਸੀਂ ਸਾਰਿਆਂ ਨੇ। ਓਏ ਹੈਂ ਭਾਜੀ ਕਰ ਲਓ ਯਾਰ, ਨਾਲ ਟਰੈਕਟਰ ਚੱਕ ਕੇ ਘੁਮਾ ਦਿਓ ਯਾਰ।
ਹੋਵੇ ਜੀ, ਹੋਵੇ ਜੀ, ਹੋਵੇ।
ਹੈਂ ਢਿੱਲੋਂ ਸਾਹਿਬ ਯਾਰ, ਇਹਨੂੰ ਸਿੱਧੀ ਤਰ੍ਹਾਂ ਲਾ, ਉਧਰ ਨੂੰ ਟਰੈਕਟਰ ਲਾਉਂਦਾ ਹੀ ਨਹੀਂਗਾ।
ਹਾਂਜੀ ਹਾਂਜੀ, ਉਹ ਲੱਗੇ ਲੱਗੇ ਬਸ ਕਾਢੂ ਆ ਬੰਦੇ ਸਾਰੇ।
ਲੱਗੇ ਲਾਉਣ ਸਾਡੂ ਹੀ ਆ ਫੇਰ ਠੀਕ ਆ।
ਟੈਂਕਰ ਉਧਰਲੇ ਪਾਸੇ ਲਾਉਂਦਾ ਭਾਂਡੇ ਧੋਣ ਨੂੰ।
ਲਓ ਜਿੰਨੇ ਬੰਦੇ ਉਨੀਆਂ ਸਲਾਹਾਂ ਆ। ਭਲਵਾਨ ਜੀ ਕਹਿੰਦੇ ਟੈਂਕਰ ਇੱਧਰ ਲਾਉਣਾ, ਅੱਧੇ ਬੰਦੇ ਕਹਿੰਦੇ ਉੱਧਰ ਲਾਉਣਾ। ਹਾਂ ਫੈਸਲਾ ਕਰ ਲਓ, ਪੱਕਾ ਇੱਧਰ ਹੀ ਲੱਗੂਗਾ। ਲੈ ਬਈ ਆਪਾਂ ਬਾਈ ਦੇ ਨਾਲ ਇੱਧਰ ਹੀ ਲੱਗੂ ਟੈਂਕਰ। ਡਰਾਈਵਰ ਸਾਹਿਬ ਟੈਂਕਰ ਇੱਧਰ ਲਾਓ, ਮੈਂ ਚਲਾਨ ਕਰਾਉਣਾ ਤੁਸੀਂ ਅੱਜ ਮੇਰੇ ਕੋਲੋਂ, ਤੁਹਾਨੂੰ ਦੱਸਾਂ ਮੈਂ। ਚਲੋ ਆ ਜਾਓ, ਆ ਜਾਓ ਜਲਦੀ। ਲੋ ਸੰਗਤ ਜੀ, ਇੱਧਰ ਵੀ ਦੇਖੋ ਲੰਗਰਾਂ ਦੀਆਂ ਟਰਾਲੀਆਂ ਲੱਗਣ ਡਈਆਂ ਸਾਰੀਆਂ, ਸਵੇਰ ਦੀ ਹੋ ਰਹੀ ਤਿਆਰੀ। ਤੇ ਆਪਾਂ ਜਾ ਰਹੇ ਮੇਨ ਗੇਟ, ਜਿਹੜਾ ਪਿੰਡ ਵੱਲੋਂ ਗੇਟ ਪੈਂਦਾ ਆ, ਤੇ ਡਰੋਨ ਨਾਲ ਦੋ ਚਾਰ ਸ਼ੋਟ ਲੈਣੇ ਆ ਆਪਾਂ। ਤੇ ਇੱਧਰ ਜੋੜੀ ਕਿੱਦਾਂ ਉਹ ਢਲਵਾਂ ਵਾਲਿਓ, ਠੀਕ ਆ? ਸਾਰੀ ਫੌਜ ਚੱਲੀ ਆ ਇੱਧਰ, ਲੰਗਰਾਂ ਦੀਆਂ ਤਿਆਰੀਆਂ ਸਵੇਰ ਦੀਆਂ ਫੁੱਲ ਹੋ ਰਹੀਆਂ ਜੀ। ਆ ਸਾਰੀ ਲਾਈਨ 'ਚ ਗੁਰਦੁਆਰਾ ਸਾਹਿਬ ਤੋਂ ਲਾ ਕੇ ਲੰਗਰ ਹੀ ਲੰਗਰ ਆ, ਦੇਖ ਲਓ। ਵੱਖ ਵੱਖ ਪਿੰਡਾਂ ਤੋਂ ਸੰਗਤਾਂ ਟਰੈਕਟਰ ਟਰਾਲੀ ਲੈ ਕੇ ਛਬੀਲਾਂ ਲਾਉਣ ਲਈ, ਹੋਰ ਰਸਦਾਂ ਵਸਦਾਂ ਲੈ ਕੇ ਪਹੁੰਚੀਆਂ ਆ, ਲੰਗਰ ਲੱਗਣਗੇ। ਇੱਧਰ ਦੁਕਾਨਦਾਰੀਆਂ ਲੱਗੀਆਂ ਹੋਈਆਂ ਆ। ਤੇ ਆਹ ਦੇਖ ਲਓ ਟੈਂਟ ਹੀ ਟੈਂਟ ਲੱਗੇ ਆ, ਸਵੇਰ ਦੀਆਂ ਤਿਆਰੀਆਂ ਹੋਈ ਜਾਂਦੀਆਂ। ਉਹ ਦੇਖ ਲਓ ਪੂਰੀਆਂ ਛੋਲੇ ਪੂਰੀਆਂ ਦਾ ਲੰਗਰ ਲੱਗੂ ਫੇ। ਹਾਂਜੀ, ਕਚੌਰੀ, ਛੋਲੇ ਅਤੇ ਪਾਸਤੇ ਦਾ ਲੰਗਰ, ਕਿਆ ਬਾਤ ਆ। ਤੇ ਆਪਾਂ ਪਹੁੰਚ ਗਏ ਬਿਲਕੁਲ ਮੇਨ ਗੇਟ ਦੇ ਲਾਗੇ, ਤੇ ਹੁਣ ਲੈਣੇ ਆ ਡਰੋਨ ਸ਼ਾਟ ਦੋ ਕੁ।
ਹਰ ਸਭ ਮਲ ਪਰਹਰੀਐ। ਇਹ ਨਿਸ਼ਾਨੀ ਸਾਧ ਕੀ ਜਿਸ ਭੇਟਤ ਤਰੀਐ। ਇਹ ਨਿਸ਼ਾਨੀ ਸਾਧ ਕੀ ਜਿਸ ਭੇਟਤ ਤਰੀਐ। ਜਮ ਕੰਕਰ ਨੇੜ ਨ ਆਵਈ, ਜਮ ਕੰਕਰ ਨੇੜ ਨ ਆਵਈ, ਫਿਰ ਬਹੁੜ ਨ ਮਰੀਐ, ਫਿਰ ਬਹੁੜ ਨ ਮਰੀਐ। ਇਹ ਨਿਸ਼ਾਨੀ ਸਾਧ ਕੀ ਜਿਸ ਭੇਟਤ ਤਰੀਐ, ਇਹ ਨਿਸ਼ਾਨੀ ਸਾਧ ਕੀ ਜਿਸ ਭੇਟਤ ਤਰੀਐ। ਨਾਨਕ ਪ੍ਰੀਤਮ ਮਿਲ ਰਹੇ, ਨਾਨਕ ਪ੍ਰੀਤਮ ਮਿਲ ਰਹੇ, ਪਾਰ ਬ੍ਰਹਮ ਨਿਸਤਰੀਐ, ਪਾਰ ਬ੍ਰਹਮ ਨਰ ਹਰੀਐ। ਇਹ ਨਿਸ਼ਾਨੀ ਸਾਧ ਕੀ ਜਿਸ ਭੇਟਤ ਤਰੀਐ, ਇਹ ਨਿਸ਼ਾਨੀ ਸਾਧ ਕੀ ਜਿਸ ਭੇਟਤ ਤਰੀਐ। ਜਮ ਕੰਕਰ ਨੇੜ ਨਾ ਆਵਈ, ਜਮ ਕੰਕਰ ਨੇੜ ਨਾ ਆਵਈ, ਫਿਰ ਬਹੁੜ ਨ ਮਰੀਐ, ਫਿਰ ਬਹੁੜ ਨ ਮਰੀਐ। ਇਹ ਨਿਸ਼ਾਨੀ ਸਾਧ ਕੀ ਜਿਸ ਭੇਟਤ ਤਰੀਐ, ਇਹ ਨਿਸ਼ਾਨੀ ਸਾਧ ਕੀ ਜਿਸ ਭੇਟਤ ਤਰੀਐ, ਜਿਸ ਭੇਟਤ ਤਰੀਐ, ਜਿਸ ਭੇਟਤ ਤਰੀਐ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਮਹੱਲਾ ਚੌਥਾ, ਸ਼ੰਤ ਘਰ ਚੌਥਾ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀਓ ਮਹਾਰਾਜ। ਧੰਨ ਧੰਨ ਬਾਣੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਨਿਓਟਿਓ ਕੀ ਓਟ, ਨਿਆਸਰਿਓ ਕਾ ਆਸਰਾ, ਨਿਪੱਤਿਆਂ ਕੀ ਪਤ, ਨਿਗਤਿਆਂ ਕੀ ਗਤ, ਤਨ ਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਹਰਿ ਅੰਮ੍ਰਿਤ ਪਿੰਨੇ ਲੋਇਣਾ, ਮਨ ਪ੍ਰੇਮ ਰਤਨ ਰਾਮ ਰਾਜੇ, ਮਨ ਰਾਮ ਕਸਵਟੀ ਲਾਇਆ।
ਮਨ ਪ੍ਰੇਮ ਰਤਨ ਰਾਮ ਰਾਜੇ ਮਨ ਰਾਮ ਕਸਵਟੀ ਲਾਇਆ। ਕੰਚਨ ਸੋ ਗੁਰਮੁਖ
ਕੰਚਨ ਸੋ ਵਿੰਨਾ ਗੁਰਮੁਖ ਰੰਗ ਚਲੂਲਿਆ, ਮੇਰਾ ਮਨ ਤਨ ਪਿੰਨਾ, ਜਨ ਨਾਨਕ ਮੁਸ਼ਕ ਚਕੋਲਿਆ।
ਮਨ ਤਨ ਬਿਨਾ ਜਨ ਮੁਸਕ।
ਸਭ ਜਨਮ ਤਨ ਤੰਨਾ, ਜਨ ਨਾਨਕ ਮੁਸ਼ਕ ਚਕੋਲਿਆ।
ਸਭ ਜਨਮ ਤਨ ਤਨ ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਆਸਾ ਮਹਲਾ ਪਹਿਲਾ ਵਾਰ ਸ਼ਲੋਕ ਨਾਲ ਸ਼ਲੋਕ ਮਹਲੇ ਪਹਿਲੇ ਖੇਲ ਕੇ ਟੁੰਡੇ ਸਰਾਜੇ ਕੀ ਤੁਨੀ ਸ਼ਲੋਕ ਮਹਲਾ ਪਹਿਲਾ। ਬਲਿਹਾਰੀ ਗੁਰ ਆਪਣੇ ਦੇਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੇ ਕਰਤ ਨ ਲਾਗੀ ਵਾ। ਮਹਲਾ ਦੂਜਾ। ਜੇ ਸੋ ਚੰਦਾ ਉਗਵੈ ਸੂਰਜ ਚੜਿਆ ਜਾਰ, ਏਤੇ ਚਾਨਣ ਹੁੰਦੇ ਆ ਗੁਰ ਬਿਨ ਘੋਰ ਅੰਧਾਰ। ਮਹਲਾ ਪਹਿਲਾ।
ਨਾਨਕ ਗੁਰੂ ਨਾ ਚੇਤਨੀ ਮਨ ਆਪਣੇ ਸੁਚੇਤ, ਛੁੱਟੇ ਤਿਲ ਬੁਆੜ ਜਿਉ ਸੂਈਏ ਅੰਦਰ ਖੇਤ। ਖੇਤੇ ਅੰਦਰ ਛੁੱਟਿਆ ਕਹੋ ਨਾਨਕ ਸੋ ਨਾਹ, ਫਲੀਆਂ ਫੁਲੀਆਂ ਬਪੜੇ ਪੀਤਨ ਵਿੱਚ ਸੁਆ ਪੜੀ ਆਪਣੇ ਹਪ ਸਾਜਿਓ। ਆਪੀ ਨੇ ਰਚਿਓ ਨਾਉ ਦੋਇ ਕੁਦਰ ਸਾਜੀਐ, ਕਰਿਆ ਸੰ ਡਿਠੋ ਚਾਉ ਦਤਾ ਕਰਤਾਪ ਤੋ ਤੁਸ ਦੇਵੈ ਕਰਹਿ ਪਸਾਉ ਤੁ ਜਾਣੋ ਸਭ ਸੈ।
ਆਪੀ ਨੇ ਰਚਿਓ ਨਾਉ ਦੁਈ ਕੁਦਰਤ ਕਰ ਆਸਨ ਦਾਤਾ ਕਰਤਾ ਤੂੰ ਤੁਸ ਦੇ ਲੈਸੈ ਜਿੰਦ ਕਵਾਓ ਕਰ ਆਸਨ ਡਿਠੋ ਚਾਉ
ਦਿਲ ਸੈ ਜਿੰਦ ਕਵਾਓ ਡਿਠੋ ਚਾਉ ਡਿਠੋ ਚਾਉ ਡਿਠੋ ਚਾਉ।
ਪੌੜੀ ਆਪੀ ਨੇ ਆਪ ਸਾਜਿਓ ਆਪੀ ਨੇ ਰਚਿਓ ਨਾਉ, ਦੋਈ ਕੁਦਰਤ ਸਾਜਿਆ ਕਰ ਆਸਨ ਡਿਠੋ ਚਾਉ। ਦਾਤਾ ਕਰਤਾ ਆਪ ਤੂੰ ਤੁਝ ਦੇਵੈ ਕਰੈ ਪਸਾਉ, ਤੂੰ ਜਾਣੋ ਇਹ ਸਭ ਸਦੇ ਲੈਸੈ ਜਿੰਦ ਕਵਾਓ। ਕਰ ਆਸਨ ਡਿਠੋ ਚਾਉ, ਕਰ ਆਸਨ ਡਿਠੋ ਚਾਉ।
ਹਰ ਪ੍ਰੇਮ ਬਾਣੀ ਮਨ ਮਾਰਿਆ, ਅਨੀਆਲੇ ਅਨੀਆ ਰਾਮ ਰਾਜੇ, ਜਿਸ ਲਾਗੀ ਪੀਰ ਪੀਰਮ ਕੀ।
ਸੋ ਜਾਣੈ ਜਰੀਆ, ਜੀਵਨ ਮੁਕਤ ਸੋ ਆਖੀਐ। ਮਰ ਜੀਵੈ ਮਰੀਆ, ਜਨ ਨਾਨਕ ਸਤਿਗੁਰ ਮੇਲ ਹਰ।
ਜਨ ਨਾਨਕ।
ਜਗ ਦੁਤਰ ਤਰੀਆ ਦੁਤਰ ਤਰੀਆ।
ਸ਼ਲੋਕ ਮਹਲਾ ਪਹਿਲਾ। ਸੱਚੇ ਤੇਰੇ ਖੰਡ ਸੱਚੇ ਬ੍ਰਹਮੰਡ ਸੱਚੇ ਤੇਰੇ ਲੋ ਸੱਚੇ ਆਕਾਰ, ਸੱਚੇ ਤੇਰੇ ਕਰਨੇ ਸਰਬ ਵਿਚਾਰ, ਸੱਚਾ ਤੇਰਾ ਅਮਰ ਸੱਚਾ ਦੀਵਾਨ।